ਜੁਲਾਈ ਦੋ ਹਜ਼ਾਰ ਪੱਚੀ 'ਚ ਆ ਰਹੀ ਭਿਆਨਕ ਤਬਾਹੀ, ਬਾਬਾ ਵੇਂਗਾ ਦੀ ਭਵਿੱਖਬਾਣੀ ਤੋਂ ਡਰੇ ਲੋਕ। ਬਾਬਾ ਵੰਗਾ ਨੇ ਆਪਣੀ ਕਿਤਾਬ ਦਾ ਫਿਊਚਰ ਆਈ ਸੇ ਰਾਹੀਂ ਕਈ ਸਾਲ ਪਹਿਲਾਂ ਕੁਝ ਘਟਨਾਵਾਂ ਦੀ ਭਵਿੱਖਬਾਣੀ ਕੀਤੀ ਸੀ, ਜੋ ਕਿ ਬਾਅਦ ਵਿੱਚ ਸੱਚ ਸਾਬਤ ਹੋਈਆਂ, ਜਿਵੇਂ ਕਿ ਦੋ ਹਜ਼ਾਰ ਗਿਆਰਾਂ ਦੀ ਜਾਪਾਨ ਸੁਨਾਮੀ, ਵਿਸ਼ਵ ਵਿਆਪੀ ਮਹਾਂਮਾਰੀ ਦੀ ਲਹਿਰ, ਭੂਚਾਲ ਅਤੇ ਏਸ਼ੀਆ ਵਿੱਚ ਅੱਗ ਦੀਆਂ ਘਟਨਾਵਾਂ। ਆਪਣੀ ਰਹੱਸਮਈ ਪ੍ਰਤਿਭਾ ਦੇ ਕਾਰਨ ਜੁਲਾਈ ਦੋ ਹਜ਼ਾਰ ਪੱਚੀ ਲਈ ਉਹਨਾਂ ਦੀ ਭਵਿੱਖਬਾਣੀ ਨੇ ਵਿਸ਼ਵ ਵਿਆਪੀ ਚਿੰਤਾ ਨੂੰ ਜਨਮ ਦਿੱਤਾ ਸੀ। ਰਿਓ ਤਾਤਸੂਕੀ ਦੀ ਕਿਤਾਬ ਵਿੱਚ ਲਿਖੇ ਅਨੁਸਾਰ ਦੋ ਹਜ਼ਾਰ ਪੱਚੀ ਜੋ ਕਿ ਜੁਲਾਈ ਜਾਪਾਨ ਦੇ ਦੱਖਣੀ ਸਾਗਰ ਵਿੱਚ ਸਮੁੰਦਰ ਉਬਲਣਾ ਸ਼ੁਰੂ ਹੋ ਜਾਵੇਗਾ ਅਤੇ ਇਸ ਤੋਂ ਬਾਅਦ ਇੱਕ ਪਾਣੀ ਦੇ ਹੇਠਾਂ ਜਵਾਲਾਮੁਖੀ ਫਟੇਗਾ, ਜਿਸ ਨਾਲ ਇੱਕ ਭਿਆਨਕ ਸੁਨਾਮੀ ਆਵੇਗੀ। ਇਸ ਕਾਰਨ ਜਾਪਾਨ ਤੇ ਦੱਖਣੀ ਟਾਪੂ ਤਾਈਵਾਨ ਦੇ ਤੱਟਵਰਤੀ ਖੇਤਰ ਅਤੇ ਇੰਡੋਨੇਸ਼ੀਆ ਦੇ ਕੁਝ ਹਿੱਸੇ ਪ੍ਰਭਾਵਿਤ ਹੋ ਸਕਦੇ ਨੇ। ਤਾਤਾਸੁਕੀ ਦਾ ਦਾਅਵਾ ਹੈ ਕਿ ਦੋ ਹਜ਼ਾਰ ਗਿਆਰਾਂ ਦੀ ਫੁਕੂਸ਼ੀਮਾ ਸੁਨਾਮੀ ਨਾਲੋਂ ਵੀ ਜ਼ਿਆਦਾ ਘਾਤਕ ਹੋ ਸਕਦਾ ਹੈ। ਜੇਕਰ ਤਿਆਰੀਆਂ ਨਾ ਕੀਤੀਆਂ ਗਈਆਂ ਤਾਂ ਹਜ਼ਾਰਾਂ ਲੋਕ ਆਪਣੀਆਂ ਜਾਨਾਂ ਗੁਆ ਸਕਦੇ ਨੇ।